ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਪੰਜੀਰੀ। ਸੋ ਇਹ ਪੰਜੀਰੀ ਬਹੁਤ ਹੀ ਆਸਾਨ ਆ ਬਣਾਉਣੀ, ਤੁਸੀਂ ਸਾਡੀ ਵੀਡੀਓ ਦੇਖ ਕੇ ਜਿਹੜਾ ਆਸਾਨੀ ਨਾਲ ਬਣਾ ਸਕਦੇ ਹੋ। ਸੋ ਇੱਥੇ ਆਪਾਂ ਨੂੰ ਦਾਖਾਂ ਚਾਹੀਦੀਆਂ ਨੇ, ਕਾਜੂ, ਬਦਾਮ ਤੇ ਨਾਲ ਹੀ ਆਪਾਂ ਨੂੰ ਮਗਜ਼ ਚਾਹੀਦੇ ਨੇ, ਖਸਖਸ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਬਿੱਲਾਂ ਦੀ ਗੁੱਦ ਤੇ ਕਮਰਕਸ। ਤੇ ਨਾਲ ਹੀ ਇਸ ਵਿੱਚ ਪਏਗੀ ਦੇਸੀ ਖੰਡ ਤੇ ਫੁੱਲ ਮਖਾਣੇ। ਸੋ ਆਪਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ। ਤੇ ਜਿਹੜੇ ਫੁੱਲ ਮਖਾਣੇ ਨੇ, ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰਕੇ ਜਿਹੜਾ ਆਪਾਂ ਗ੍ਰਾਈਂਡ ਕਰਾਂਗੇ। ਇਹ ਪੰਜੀਰੀ ਅਸੀਂ 2 ਕਿਲੋ ਘਿਓ ਦੀ ਰਲਾ ਰਹੇ ਹਾਂ। ਖਸਖਸ ਨੂੰ ਵੀ ਆਪਾਂ ਭੁੰਨ ਕੇ ਗ੍ਰਾਈਂਡ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਪਾਉਣਾ ਦੇਸੀ ਘਿਓ। ਅਸੀਂ 2 ਕਿਲੋ ਪੰਜੀਰੀ ਦੇ ਵਿੱਚ ਜਿਹੜਾ 2 ਕਿਲੋ ਤੋਂ ਵੱਧੇ ਪਾਉਣੇ ਹੁੰਦੇ ਆ ਘਿਓ, ਤੇ 2 ਕਿਲੋ ਆਪਾਂ ਆਟਾ ਲਵਾਂਗੇ। ਘਿਓ ਗਰਮ ਹੋਣ ਤੇ ਸਾਰੇ ਆਟੇ ਨੂੰ ਜਿਹੜਾ ਆਪਾਂ ਮਿਕਸ ਕਰ ਦਾਂਗੇ ਦੇਸੀ ਘਿਓ ਦੇ ਵਿੱਚ। ਇਹ ਆਪਾਂ ਉਦੋਂ ਤੱਕ ਪਕਾਉਣੀ ਆ ਜਦੋਂ ਤੱਕ ਕਿ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ ਆਟੇ ਦਾ। ਜਦੋਂ ਇਹ ਲਾਲੀ ਤੇ ਹੋ ਜੂਗੀ, ਫਿਰ ਆਪਾਂ ਜਿਹੜਾ ਇਹਨੂੰ ਨੀਚੇ ਤਾਰ ਲਾਂਗੇ। ਤੇ ਖੁਰਚਣ ਆਪਾਂ ਨੇ ਚਲਾਉਂਦੇ ਰਹਿਣਾ। ਦੇਖੋ, ਹੌਲੀ ਹੌਲੀ ਜਿਹੜਾ ਕਲਰ ਚੇਂਜ ਹੋ ਰਿਹਾ ਤੇ ਖੁਸ਼ਬੂ ਵੀ ਬਹੁਤ ਸੋਹਣੀ ਆਊਗੀ। ਤੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਪਾਂ ਨੇ ਜਿਹੜਾ ਸਾਰਾ ਸਮਾਨ ਇੱਦਾਂ ਬਣਾ ਲੈਣਾ ਗ੍ਰਾਈਂਡ ਕਰਕੇ। ਤੁਸੀਂ ਜਿਹੜੇ ਫੁੱਲ ਮਖਾਣੇ ਨੇ ਇੱਦਾਂ ਵੀ ਪਾ ਸਕਦੇ ਹੋ ਜਾਂ ਗ੍ਰਾਈਂਡ ਕਰਕੇ ਪਾ ਲਓ।
ਦੇਖੋ ਜੀ, ਹੁਣ ਸਾਰਾ ਆਪਣਾ ਆਟਾ ਜਿਹੜਾ ਲਾਲੀ ਤੇ ਹੋ ਗਿਆ। ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। 5-4 ਮਿੰਟ ਇਹਨੂੰ ਠੰਡਾ ਹੋਣ ਤੋਂ ਬਾਅਦ ਇਸ ਦੇ ਵਿੱਚ ਜਿੰਨੇ ਵੀ ਆਪਾਂ ਡਰਾਈ ਫਰੂਟ ਸੀਗੇ ਗ੍ਰਾਈਂਡ ਕੀਤੇ, ਉਹ ਮਿਕਸ ਕਰਾਂਗੇ ਹੌਲੀ ਹੌਲੀ। ਤੇ ਖੁਰਚਣਾ ਵੀ ਆਪਾਂ ਚਲਾਉਂਦੇ ਰਹਿਣਾ। ਦੇਖੋ, ਸਾਰੇ ਦੇ ਵਿੱਚ ਮਿਕਸ ਕਰ ਦੇਣਾ। ਨਾਲ ਹੀ ਇਸ ਵਿੱਚ ਅਸੀਂ ਬੇਲਾਂ ਦੀ ਗੁੱਦ ਪਾ ਦਾਂਗੇ, ਕਮਰਕਸ। ਇਹ ਸਾਰਾ ਸਮਾਨ ਆਪਾਂ ਨੇ ਕੜਾਹੀ ਜਿਹੜੀ ਆਪਾਂ ਨੀਚੇ ਉਤਾਰ ਲੈਣੀ ਹੈ ਚੁੱਲ੍ਹੇ ਤੋਂ ਤੇ 5-4 ਮਿੰਟ ਠੰਡਾ ਜਿਹਾ ਕਰਕੇ ਫਿਰ ਪਾਉਣਾ ਸਮਾਨ। ਇਹ ਸਮਾਨ ਮਿਕਸ ਕਰਨ ਤੋਂ ਬਾਅਦ ਆਪਾਂ ਦਾਖਾਂ ਪਾ ਦੇਣੀਆਂ ਨੇ। ਇਹ ਡਰਾਈ ਫਰੂਟਸ ਵਗੈਰਾ ਤੁਸੀਂ ਆਪਣੀ ਹਿਸਾਬ ਨਾਲ ਪਾ ਸਕਦੇ ਹੋ, ਘੱਟ ਵੱਧ, ਜਿੰਨੇ ਕੁ ਵੀ ਤੁਹਾਨੂੰ ਪਸੰਦ ਨੇ ਖਾਣੇ। ਇਹ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਆਪਾਂ ਦੇਸੀ ਖੰਡ ਰਲਾਵਾਂਗੇ। 2 ਕਿਲੋ ਦੇ ਵਿੱਚ ਆਪਾਂ ਨੇ 2 ਕਿਲੋ ਹੀ ਦੇਸੀ ਖੰਡ ਪਾਉਣੀ ਆ। ਹੌਲੀ ਹੌਲੀ ਕਰਕੇ ਇਹਨੂੰ ਸਾਰਾ ਵਧੀਆ ਮਿਕਸ ਕਰ ਦਾਂਗੇ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਹ ਵੀਡੀਓ ਦੇਖ ਕੇ ਪੰਜੀਰੀ, ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਓ। ਦੇਖੋ, ਸਮਾਨ ਮਿਕਸ ਕਰਨ ਤੋਂ ਬਾਅਦ ਕੁਛ ਇੱਦਾਂ ਦੀ ਬਣ ਜੂਗੀ ਪੰਜੀਰੀ। ਤੇ ਇਹਨੂੰ ਠੰਡੀ ਕਰਨ ਤੋਂ ਬਾਅਦ ਹੀ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲਾਂਗੇ। ਕਦੇ ਵੀ ਗਰਮ ਗਰਮ ਨੂੰ ਨਹੀਂ ਕੱਢਣਾ ਬਰਤਨ ਦੇ ਵਿੱਚ। Thank you.